ਤੁਹਾਨੂੰ ਪਰਸੋਂ ਇੱਥੇ ਛੋਟੀ ਜਿਹੀ ਇੱਕ ਮੀਟਿੰਗ ਕਰਨੀ ਸੀ। ਜਿਵੇਂ ਮੈਂ ਮੀਟਿੰਗ ਦੇ ਲਈ ਆਉਣ ਲੱਗਿਆ ਤਾਂ ਸੀਆਈ ਵਾਲਿਆਂ ਦੀਆਂ ਦੋ ਗੱਡੀਆਂ, ਉਹਨਾਂ ਨੇ ਮੈਨੂੰ ਘਰ ਦੇ ਅੰਦਰ ਨਜ਼ਰਬੰਦ ਕਰ ਲਿਆ। ਲੇਕਿਨ ਉਹਨਾਂ ਨੇ ਇੱਥੇ ਆਉਣ ਤੋਂ ਹੁਣ ਕੀ ਮੈਨੂੰ ਰੋਕ ਲਿਆ ਫਿਰ?
ਫਿਰ ਵੀ ਅਸੀਂ ਇਹ ਸੋਚਦੇ ਹਾਂ ਬਈ ਚਲੋ ਇਹਨਾਂ ਨੇ ਅਠਾਰਾਂ ਤਰੀਕ ਦਿੱਤੀ ਐਤਵਾਰ ਦੀ, ਕੁਛ ਨਾ ਕੁਛ ਹੱਲ ਕੱਢ ਦੇਣ, ਪਰ ਲੱਗਦਾ ਨਹੀਂ ਹੈ ਬਈ ਇਹ ਕੱਢਣਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਟਾਈਮ ਅਸੀਂ ਖੜੇ ਹਾਂ ਜੀ, ਲੋਕੇਸ਼ਨ ਜੋ ਸਾਡੀ ਹੈਗੀ ਹੈ ਦਿੱਲੀ ਨੈਸ਼ਨਲ ਹਾਈਵੇ ਔਰ ਪਿੰਡ ਪੰਜਵਾਣਾ ਦੇ ਵਿੱਚ ਖੜੇ ਹਾਂ। ਪੰਜਵਾਣਾ ਦੇ ਵਿੱਚ ਤੁਹਾਨੂੰ ਜੋ ਬੈਕ ਸਾਈਡ ਦੇ ਵਿੱਚ ਮੇਰੇ ਜੋ ਇਕੱਠ ਤੁਹਾਨੂੰ ਦਿਖਾਈ ਦੇ ਰਿਹਾ ਕਿਸਾਨਾਂ ਦਾ, ਕਿ ਜੋ ਅੱਜ ਸੋਲਾਂ ਤਾਰੀਖ ਦੀ ਜੋ ਇੱਕ ਕਹਿ ਸਕਦੇ ਹਾਂ ਕਿ ਕਾਲ ਸੀ ਹਰਿਆਣਾ ਤੋਂ ਸਮੁੱਚੇ ਭਾਰਤ ਦੀ ਕਿਸਾਨਾਂ ਦੀ ਕਾਲ ਸੀ ਕਿ ਜੋ ਸੋਲਾਂ ਤਾਰੀਖ ਨੂੰ ਪੂਰਾ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ, ਪਰ ਉਸ ਦੇ ਐਵਜ ਦੇ ਵਿੱਚ ਅੱਜ ਪੰਜਵਾਣਾ ਦੇ ਵਿੱਚ ਯਾਨੀ ਕਿ ਕਿਸਾਨ ਸਾਡੇ ਜਿਹੜੇ ਉਹਨਾਂ ਨੇ ਨੈਸ਼ਨਲ ਹਾਈਵੇ ਜਿਹੜਾ ਉਸ ਦੇ ਉੱਤੇ ਆਪਣਾ ਧਰਨਾ ਪ੍ਰਦਰਸ਼ਨ ਲਾਇਆ ਤੇ ਇਹਦੇ ਨਾਲ ਹੀ ਜਿਹੜੇ ਕਿਸਾਨ ਯੂਨੀਅਨ ਦੇ ਸਾਥੀ ਪਹੁੰਚੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਯਾਨੀ ਕਿ ਅਸੀਂ ਗੱਲ ਕਰੀਏ ਤਾਂ ਟੋਟਲ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਤਮਾਮ ਜਿਹੜੇ ਕਿਸਾਨ ਹੈ ਸਾਡੇ ਉਹ ਅੱਜ ਸੜਕਾਂ ਤੇ ਹੈ ਕੁਝ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਸਰਕਾਰ ਦੀ ਜਿਹੜੀ ਤਿੰਨ ਤਿੰਨ ਵਾਰ ਜੋ ਮੀਟਿੰਗ ਹੈ ਉਹ ਇਸ ਤੋਂ ਪਹਿਲਾਂ ਹੋ ਚੁੱਕੀ ਹੈ, ਬੇਸਿੱਟਾ ਰਹੀ ਹੈ। ਸਰਕਾਰ ਕਿਤੇ ਨਾ ਕਿਤੇ ਜੋ ਆਪਣਾ ਦਬਾਅ, ਜੋ ਆਪਣਾ ਨਾ ਮੰਗਾਂ ਨਾ ਮੰਨਣ ਦਾ ਇੱਕ ਅਸੂਲ ਹੈ ਉਹ ਕਾਇਮ ਰੱਖਦੀ ਹੋਈ ਤੇ ਕਿਸਾਨਾਂ ਦੇ ਨਾਲ ਜਾਣੀ ਕਿ ਗੱਲ ਕਰਨ ਨੂੰ ਤਿਆਰ ਨਹੀਂ। ਪਰ ਚੌਥੇ ਦੌਰ ਦੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਦੇਖਾਂਗੇ ਕੀ ਬਣਦਾ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਜੋ ਨੈਸ਼ਨਲ ਹਾਈਵੇ ਨੰਬਰ ਨੌਂ ਜੋ ਕਿ ਦਿੱਲੀ ਅਤੇ ਡੱਬਵਾਲੀ ਨੂੰ ਜੋੜਦਾ, ਉਸਦੇ ਪੰਜਵਾਣਾ ਪਿੰਡ ਦੇ ਵਿੱਚ ਹੈ ਜੋ ਸਾਡੇ ਕਿਸਾਨ ਸਾਥੀ ਹੈ ਜਿਹੜੇ ਉਹ ਜਾਣੀ ਕਿ ਕਹਿ ਸਕਦੇ ਹਾਂ ਕਿ ਇੱਥੇ ਬਿਲਕੁਲ ਉਹਨਾਂ ਨੇ ਆਪਦਾ ਜਿਹੜਾ ਰੋਡ ਜਾਮ ਹੈ ਉਹ ਕੀਤਾ ਹੋਇਆ। ਗੱਲਬਾਤ ਵੀ ਕਰਦੇ ਕਿਸਾਨ ਯੂਨੀਅਨ ਨਾਲ ਔਰ ਇਸ ਦੇ ਨਾਲ ਹੀ ਸਾਡੇ ਜੋ ਕਿਸਾਨ ਯੂਨੀਅਨ ਤੋਂ ਯੂਥ ਆਗੂ ਕਹਿ ਸਕਦੇ ਹਾਂ ਕਿ ਮੈਕਸ ਸਹੂ ਵਾਲਾ ਜੀ ਔਰ ਗੁਰਨਾਮ ਚੱਬਰ ਜੀ, ਜਿਹੜੇ ਕਿ ਤਮਾਮ ਨੇਤਾ ਨੇ ਉਹ ਸਾਡੇ ਵਿਚਕਾਰ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਅਗਰ ਹਰਿਆਣੇ ਦਾ ਰੁਖ ਹੈ ਜਿਹੜਾ ਕਿਸਾਨੀ ਅੰਦੋਲਨ ਨੂੰ ਲੈ ਕੇ ਕੀ ਰੁਖ ਹੈ ਔਰ ਅੱਗੇ ਦੀ ਕੀ ਸਟ੍ਰੈਟਜੀ ਹੈ, ਕੀ ਪਲਾਨਿੰਗ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਸੋਲਾਂ ਤਾਰੀਖ ਦਾ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਇਹਨੂੰ ਸਫਲ ਮੰਨਦੇ ਹੋ?
ਬਿਲਕੁਲ ਜੀ, ਅੱਜ ਜਿਹੜਾ ਭਾਰਤ ਬੰਦ ਦਾ ਸੰਯੁਕਤ ਮੋਰਚੇ ਦੀ ਆਪਣੀ ਕਾਲ ਸੀ, ਉਹ ਚਾਹੇ ਤੁਸੀਂ ਰਾਣੀਆਂ ਦੀ ਗੱਲ ਕਰੋ, ਕਾਲਾਂ ਵਾਲੀ ਦੀ ਕਰੋ, ਡੱਬ ਵਾਲੀ ਦੀ ਕਰੋ, ਚਾਹੇ ਟੋਲਾਂ ਦੀ ਗੱਲ ਕਰੋ, ਚਾਹੇ ਪੰਜੂਆਣੇ ਦੀ ਗੱਲ ਕਰੋ, ਸਾਰਾ ਬੰਦ ਮਤਲਬ ਸੌ ਪਰਸੈਂਟ ਸਫਲ ਰਿਹਾ, ਕਿਉਂਕਿ ਸਾਡੀ ਕਿਸਾਨ ਯੂਨੀਅਨ ਸਾਰੀਆਂ ਨੇ ਪਿੰਡਾਂ ਦੇ ਵਿੱਚ ਬੰਦ ਕਰਨਾ ਸੀ, ਟ੍ਰੇਡ ਯੂਨੀਅਨਾਂ ਨੇ ਜਿਹੜਿਆਂ ਨੇ ਸ਼ਹਿਰਾਂ ਦੇ ਅੰਦਰ ਬੰਦ ਕਰਨਾ ਸੀ, ਤਾਂ ਪਿੰਡਾਂ ਦੇ ਅੰਦਰ ਅਸੀਂ ਜਿੰਨਾ ਦੇਖਿਆ ਪੂਰਾ ਕਾਮਯਾਬ ਰਿਹਾ। ਤਾਂ ਦੂਸਰੀ ਗੱਲ, ਜਿਹੜਾ ਆਪਣਾ ਦਿੱਲੀ ਕੂਚ ਵਾਲਾ ਪ੍ਰੋਗਰਾਮ ਹੈ, ਜਿਹੜਾ ਆਪਣਾ ਖਨੌਰੀ ਬਾਰਡਰ ਹੈ, ਸ਼ੰਭੂ border ਹੈ, ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਕਿੱਲ ਲਾ ਲੇ, ਕੰਧਾਂ ਕੱਢ ਲੇ, ਇਹ ਬਾਰਡਰ ਜਿਹੜੇ ਇਸ ਤਰ੍ਹਾਂ ਬਣਾ ਰੱਖੇ ਨੇ ਇਹਨਾਂ ਨੇ, ਜਿੱਦਾਂ ਮੈਨੂੰ ਲੱਗਦਾ ਜਿਹੜਾ ਇਹ ਸਾਰਾ ਚੀਜ਼ਾਂ ਸਰਕਾਰ ਨੂੰ ਜਿਹੜਾ ਚੀਨ ਦਾ ਬਾਰਡਰ ਹੈ, ਪਾਕਿਸਤਾਨ ਦਾ ਬਾਰਡਰ ਹੈ, ਉੱਥੇ ਇਹੋ ਜਿਹੀ ਚੀਜ਼ ਕਰਨੀ ਚਾਹੀਦੀ ਹੈ, ਨਾ ਕਿ ਸਾਡੇ ਹਰਿਆਣੇ ਤੇ ਪੰਜਾਬ ਦੇ ਵਿੱਚ ਕਰਨੀ ਚਾਹੀਦੀ ਹੈ। ਤੇ ਜਿਹੜੀ MSP ਦੀ ਲੜਾਈ ਹੈ ਕੋਈ ਛੋਟੀ ਲੜਾਈ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ, ਇਹ ਆਮ ਲੋਕਾਂ ਲਈ ਵੀ ਬਹੁਤ ਬੈਨੀਫਿਟ ਆ। ਦੇਖੋ, ਜਿਵੇਂ MSP ਸਾਨੂੰ ਕਣਕ ਤੇ ਮਿਲਦੀ ਹੈ, ਮੰਨ ਲਓ ਕਣਕ ਬਾਈ ਰੁਪਏ ਆ, ਤਾਂ ਤੁਹਾਨੂੰ ਆਟਾ ਪੱਚੀ ਰੁਪਏ, ਤੀਹ ਰੁਪਏ ਜਾਂ ਪੈਂਤੀ ਰੁਪਏ ਮਿਲੂਗਾ, ਕਿਉਂਕਿ ਤੁਹਾਨੂੰ MSP ਪਤਾ ਹੈ ਵੀ ਇਹਦਾ ਆਹ ਰੇਟ ਆ। ਜਿੱਦਾਂ ਪਿਆਜ਼ ਤੇ ਹੈ ਨਹੀਂ, ਪਿਆਜ਼ ਹੈ ਮੰਨ ਲਓ ਜ਼ਿਮੀਂਦਾਰ ਆਪਦਾ ਦੋ ਰੁਪਏ ਵੇਚ ਆਇਆ, ਉਹ ਸਟਾਕ ਕਰ ਲੈਂਦੇ ਆ, ਉਸ ਤੋਂ ਬਾਅਦ ਤੁਸੀਂ ਪੰਜਾਹ ਰੁਪਏ ਜਾਂ ਸੌ ਰੁਪਏ ਪਿਆਜ਼ ਖਰੀਦਦੇ ਹੋ।
ਇਸੇ ਤਰੀਕੇ ਨਾਲ MSP ਬਹੁਤ ਜ਼ਰੂਰੀ ਹੈ। ਹਰਿਆਣੇ ਪੰਜਾਬ ਦਾ ਜਿਹੜਾ ਕਿਸਾਨ ਹੈ, ਸਿਰਫ ਉਹ ਆਪਣੀ ਲੜਾਈ ਨਹੀਂ ਲੜ ਰਿਹਾ, ਪੂਰੇ ਹਿੰਦੁਸਤਾਨ ਨੂੰ ਬਚਾਉਣ ਦੀ ਲੜਾਈ ਆ।
ਮੈਕਸ ਜੀ, ਇੱਕ ਛੋਟੀ ਜਿਹੀ ਗੱਲ, ਮੰਨ ਲਓ ਲੋਕਾਂ ਦੇ ਵਿੱਚ ਕਿ ਭਰਮ ਫੈਲਾਇਆ ਜਾ ਰਿਹਾ ਕਿ ਅਗਰ MSP ਅਗਰ ਕਿਸਾਨ ਨੂੰ ਮਿਲ ਜਾਂਦੀ ਹੈ ਤਾਂ ਕਹਿਣ ਜਾਣੀ ਕਿ ਲੋਕਾਂ ਦੇ ਦੁਆਰਾ ਕੁਝ ਲੋਕ ਹੈਗੇ ਜਿਨ੍ਹਾਂ ਨੂੰ ਸ਼ਾਇਦ ਨੌਲੇਜ ਨਹੀਂ MSP ਦੇ ਬਾਰੇ, ਲੇਕਿਨ ਉਹ ਇਹ ਗੱਲ ਕਰ ਰਹੇ ਆ ਕਿ ਜੋ ਆਟਾ ਹੈ ਉਸ ਤੇ ਕਹਿੰਦੇ ਅੱਜ ਸਭ ਆਪਾਂ ਨੂੰ ਪੱਚੀ ਤੀਹ ਰੁਪਏ ਮਿਲ ਰਿਹਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੌ ਡੇਢ ਸੌ ਰੁਪਏ ਹੋ ਜਾਣਾ।
ਹੂੰ ਹੂੰ ਨਹੀਂ ਨਹੀਂ ਨਹੀਂ, ਮੈਂ ਹੁਣੇ ਹੀ ਤੁਹਾਨੂੰ ਸਮਝਾਇਆ ਉਹਦੇ ਤੇ ਕਿ ਤੁਸੀਂ ਸੌ ਰੁਪਏ ਕਿਲੋ ਪਿਆਜ਼ ਖਰੀਦਦੇ ਆ, ਦੋ ਸੌ ਰੁਪਏ ਕਿਲੋ ਟਮਾਟਰ ਖਰੀਦਦੇ ਆ, ਉਹ ਇਸੇ ਕਰਕੇ ਖਰੀਦਦੇ ਆ।
ਹੂੰ ਹੂੰ
ਅਗਰ ਉਹਨਾਂ ਦੀ MSP ਹੁੰਦੀ, ਮੰਨ ਲਓ ਜ਼ਿਮੀਂਦਾਰ ਤੋਂ ਵੀਹ ਰੁਪਏ ਟਮਾਟਰ ਲਿਆ ਤਾਂ ਤੁਸੀਂ ਵੱਧ ਤੋਂ ਵੱਧ ਤੀਹ ਰੁਪਏ ਲੈਂਦੇ, ਪੈਂਤੀ ਰੁਪਏ ਲੈਂਦੇ, ਤਾਂ MSP ਉਹਦੇ ਨਾਲ ਨਾਲ ਤੁਸੀਂ ਇੱਕ ਚੀਜ਼ ਦੇਖੋਗੇ, ਗਰੀਬ ਦੀ ਅਗਰ ਆਪਾਂ ਗੱਲ ਕਰੀਏ, ਮਜ਼ਦੂਰ ਦੀ ਗੱਲ ਕਰੀਏ, ਤਾਂ ਅਸੀਂ ਮਜ਼ਦੂਰ ਦੀ ਨਾਲ ਗੱਲ ਰੱਖੀ ਹੈ ਕਿ ਉਹਨਾਂ ਦੀ ਦਿਹਾੜੀ ਵੀ ਸੱਤ ਸੌ ਰੁਪਏ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਜਿਹੜੀ ਕਰਜ਼ਾ ਮਾਫੀ ਦੀ ਗੱਲ ਹੈ, ਕਰਜ਼ਾ ਮਾਫੀ ਦੇ ਵਿੱਚ ਸਿਰਫ ਕਿਸਾਨ ਦੀ ਗੱਲ ਨਹੀਂ ਕਰੀ, ਉਹਦੇ ਵਿੱਚ ਮਜ਼ਦੂਰ ਦੀ ਵੀ ਗੱਲ ਕੀਤੀ ਹੈ ਵੀ ਕਿਸਾਨ ਤੇ ਮਜ਼ਦੂਰ ਦਾ ਦੋਵਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ, ਛੋਟੇ ਦੁਕਾਨਦਾਰ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਜਿਹੜੇ ਛੋਟੇ ਦੁਕਾਨਦਾਰ ਉਹ ਜ਼ਿਆਦਾਤਰ ਉਹ ਕਿਸਾਨੀ ਉਸ ਤੋਂ ਹੀ ਆਉਂਦੇ, ਤੁਸੀਂ ਦੇਖਿਆ ਹੋਊਗਾ ਪਿੰਡਾਂ ਚੋਂ ਨਿਕਲ ਕੇ ਛੋਟੀਆਂ-ਛੋਟੀਆਂ ਦੁਕਾਨਾਂ ਕਰਦੇ ਆ।
ਹੂੰ
ਅਗਰ ਇਹ ਕੁਝ ਸੌ ਬੰਦਿਆਂ ਦਾ ਲੱਖਾਂ ਕਰੋੜਾਂ ਕਰਜ਼ਾ ਜਿਹੜਾ ਮਾਫ ਕਰ ਸਕਦੇ ਆ, ਤਾਂ ਥੋੜੇ ਜਿਹੇ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ?
ਬਿਲਕੁਲ ਗੁਰਨਾਮ ਜੀ, ਤਿੰਨ ਮੀਟਿੰਗਾਂ ਇਸ ਤੋਂ ਪਹਿਲਾਂ ਹੋ ਚੁੱਕੀਆਂ, ਨੈਕਸਟ ਮੀਟਿੰਗ ਵਿੱਚ ਕੀ ਅਸਰ ਹੈ, ਕੀ ਹਰਿਆਣਾ ਸਰਕਾਰ ਜਾਂ ਕੇਂਦਰ ਦੀ ਸਰਕਾਰ ਕੋਈ ਇਸ ਵੱਲ ਧਿਆਨ ਦੇਵੇਗੀ?
ਜੀ।
ਸਾਨੂੰ ਨਹੀਂ ਉਮੀਦ। ਬਾਕੀ ਫਿਰ ਵੀ ਅਸੀਂ ਇਹ ਸੋਚਦੇ ਹਾਂ ਬਈ ਚਲੋ ਇਹਨਾਂ ਨੇ ਅਠਾਰਾਂ ਤਰੀਕ ਦਿੱਤੀ ਐਤਵਾਰ ਦੀ, ਕੁਛ ਨਾ ਕੁਛ ਹੱਲ ਕੱਢ ਦੇਣ, ਪਰ ਲੱਗਦਾ ਨਹੀਂ ਹੈ ਵੀ ਇਹ ਕੱਢਣਗੇ। ਇਹਨਾਂ ਦੀ ਸੋਚ ਨਹੀਂ ਹੈ, ਇਹ ਚਾਰ ਸਾਇੰਤਾਂ ਦੇ ਚੱਕਰ 'ਚ ਨੇ ਤੇ ਕਿਸ ਤਰ੍ਹਾਂ ਵੀ ਇਹਨਾਂ ਨੇ ਇਸ ਤੋਂ ਅੱਗੇ ਫਿਰ ਦੇ ਡੇਟ ਦੇਣਗੇ, ਦੇਖ ਲੈਣਾ। ਸੰਡੇ ਨੂੰ ਇਹ ਅਠਾਰਾਂ ਤਰੀਕ ਨੂੰ ਕੁਛ ਨਹੀਂ ਕਰਨਗੇ, ਇਹ ਡੇਟ ਹੀ ਅੱਗੇ ਦੇਣਗੇ, ਸਾਹਮਣੇ ਆ ਜਾਣਾ ਸਭ ਕੁਝ, ਇਹ ਨਹੀਂ ਕਰਨਗੇ।
ਹੂੰ ਕਿਤੇ ਨਾ ਕਿਤੇ ਰਸਤੇ ਖੁਦ ਸਰਕਾਰ ਨੇ ਰੋਕੇ ਹੋਏ ਆ, ਪਰ ਕਿਸਾਨਾਂ ਨੂੰ ਇੱਕ ਧਾਰ ਬਣਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਤੇ ਇਹਨਾਂ ਦੀ ਤਾਨਾਸ਼ਾਹੀ ਹੈ ਜੀ, ਇਹ ਤਾਂ ਦੇਖ ਹੀ ਰਹੇ ਤੁਸੀਂ, ਸਾਰਾ ਹਿੰਦੁਸਤਾਨ ਦੇਖ ਰਿਹਾ, ਵਰਲਡ ਦੇਖ ਰਿਹਾ ਬਈ ਇੰਨੀ ਤਾਨਾਸ਼ਾਹੀ, ਇੰਨਾ ਬੁਰਾ ਹਾਲ ਬਈ ਅਸੀਂ ਆਪਣੇ ਰਸਤੇ, ਆਪਣੇ ਦਿੱਲੀ ਆਪਦੀ ਰਾਜਧਾਨੀ 'ਚ ਨਹੀਂ ਪਹੁੰਚ ਸਕਦੇ।
ਹੂੰ ਹੂੰ
ਕਿਉਂ ਨਹੀਂ ਪਹੁੰਚ ਸਕਦੇ? ਦੱਸਣ, ਆਪਣਾ ਹੱਕ ਮੰਗ ਰਹੇ ਹਾਂ ਅਸੀਂ, ਰੋਡ ਤੇ ਬੈਠੇ ਹਾਂ, ਇੱਥੇ ਬੈਠੇ ਧਰਨੇ, ਆਪਣਾ ਹੱਕ ਮੰਗ ਰਹੇ ਹਾਂ, ਸਾਨੂੰ ਹੱਕ ਦੇ ਸਰਕਾਰ, ਕਿਉਂ ਨਹੀਂ ਦੇ ਰਹੀ? ਸਾਡੇ ਨਾਲ ਗੱਲਬਾਤ ਕਰਕੇ ਗੱਲਬਾਤ ਕਰਦੇ ਆ, ਸਾਨੂੰ ਦਿਓ ਸਾਡੀ MSP, ਅਸੀਂ ਆਪਦੀ ਮੰਗ ਰਹੇ ਹਾਂ, ਸਾਡੀ ਫਸਲ ਦਾ ਰੇਟ ਦਿਓ ਜੋ ਵਾਜਬ ਹੈ। ਸਵਾਮੀਨਾਥਨ ਦੀ ਰਿਪੋਰਟ ਹੈ ਜੋ ਹੈ, ਤੁਸੀਂ ਉਹਨੂੰ ਭਾਰਤ ਰਤਨ ਦੇ ਰਹੇ ਹੋ, ਇਸ ਵਾਸਤੇ ਦੇ ਰਹੇ ਹੋ ਬਈ ਸਵਾਮੀਨਾਥਨ ਦੀ ਲਾਗੂ ਕਰੀਏ, ਤੇ ਕਿਉਂ ਨਹੀਂ ਕਰਦੇ?
ਹੂੰ ਹੂੰ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਟ੍ਰੈਟਜੀ ਰਹੇਗੀ, ਕੀ ਪਲਾਨਿੰਗ ਰਹੇਗੀ ਕਿਸਾਨ ਅੰਦੋਲਨ ਦੀ?
ਦੇਖੋ, ਇਹਦੇ ਦੇਖਦੇ ਆ ਇਹਨਾਂ ਦਾ ਕੀ ਕਰਦੇ ਆ, ਇਹਨਾਂ ਡੇਟ ਪਰ ਡੇਟ ਦੇ ਰਹੇ ਨੇ, ਤਰੀਕ ਪਰ ਤਰੀਕ, ਜੋ ਵੀ ਫੈਸਲਾ ਜਿਸ ਤਰ੍ਹਾਂ ਹੋਏਗਾ ਉਹ ਕਰਾਂਗੇ।
ਹੂੰ
ਬਾਕੀ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸੋਚਦੇ ਆ ਵੀ ਸਾਰੇ ਕਿਸਾਨ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਡੇਲੀ ਇੱਥੇ ਦਸ ਵਜੇ ਤੋਂ ਸ਼ਾਮ ਚਾਰ ਵਜੇ,
ਉਹ ਸਾਰਿਆਂ ਨਾਲ ਸਲਾਹ ਕਰਕੇ ਹੋਊਗਾ।
ਹਾਂ, ਇੰਨੇ ਕੁ ਦਾ ਟਾਈਮ ਅਸੀਂ ਸਮਝਦੇ ਹਾਂ ਵੀ ਹੋਣਾ ਚਾਹੀਦਾ, ਰੱਖੋ। ਉਸ ਤੋਂ ਬਾਅਦ ਹੈਗਾ ਫਿਰ ਰੋਜ਼ ਦੀ ਰੋਜ਼ ਮੀਟਿੰਗ ਹੋ ਕੇ ਪਾਸ ਹੋਏ ਕਰੇਗਾ।
ਜੀ ਮੈਕਸੀ, ਨੌਜਵਾਨਾਂ ਦਾ ਕਿੰਨਾ ਕੁ ਸਾਥ ਹੈ?
ਧੰਨਵਾਦ।
ਨੌਜਵਾਨਾਂ 'ਚ ਇੰਨਾ ਉਤਸ਼ਾਹ ਹੈ ਕਿ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਿਛਲਾ ਜਿਹੜਾ ਅੰਦੋਲਨ ਸੀ, ਆਪਣਾ ਪਹਿਲਾ ਅੰਦੋਲਨ ਸੀ, ਉਹਦੇ ਵਿੱਚ ਵੀ ਜਿਹੜੀ ਸਾਡੇ ਯੁਵਾ ਸਾਥੀਆਂ ਦੀ ਭੂਮਿਕਾ ਸੀ ਬਹੁਤ ਜ਼ਬਰਦਸਤ ਸੀ।
ਹੂੰ ਕਿਉਂਕਿ ਇੱਕ ਇੱਕ ਪੰਜਾਬ ਦੀ ਤਰਫੋਂ ਜਿਹੜਾ ਸ਼ੰਭੂ border ਦੇ ਉੱਤੇ ਕਾਫੀ ਸਾਡੇ ਜਿਹੜੇ ਕਿਸਾਨ ਸਾਥੀ ਹੈ ਉਹ ਜ਼ਖਮੀ ਵੀ ਹੋਏ ਹੈ ਕਿਸੇ ਨਾ ਕਿਸੇ ਤਰ੍ਹਾਂ, ਯਾਨੀ ਕਿ ਸਰਕਾਰ ਵੱਲੋਂ ਜਿਹੜੀ ਤਾਨਾਸ਼ਾਹੀ ਹੈ ਉਹ ਬਿਲਕੁਲ ਰਵੱਈਆ ਜਿਹੜਾ ਉਹਦੇ ਵਿੱਚ ਕੋਈ ਚੇਂਜਿੰਗ ਨਹੀਂ ਆ ਰਹੀ।
ਤੁਸੀਂ ਦੇਖਿਆ ਹੋਣਾ ਕਿਵੇਂ ਬੈਰੀਕੇਡ ਤੋੜੇ ਜਾਂਦੇ ਸੀ। ਜੀ ਜੀ। ਦੇਖੋ ਜੀ, ਉਸੇ ਦੇ ਵਿਰੋਧ ਦੇ ਵਿੱਚ ਜਿੰਨਾ ਮੈਂ ਤੁਹਾਨੂੰ ਦੱਸਿਆ ਵੀ ਇਹ ਜਿੰਨਾ ਤਾਨਾਸ਼ਾਹੀ ਰਵੱਈਆ ਅਪਣਾਉਣਗੇ, ਸਾਡਾ ਜਿਹੜਾ ਕਿਸਾਨ ਹੈ, ਮਜ਼ਦੂਰ ਹੈ, ਛੋਟਾ ਵਪਾਰੀ ਹੈ, ਓਨਾ ਹੀ ਉਗਰ ਹੁੰਦਾ ਜਾਊਗਾ, ਉਹਦੇ ਖਿਲਾਫ ਲੜਦਾ ਰਹੂਗਾ। ਮੈਂ ਹੁਣ ਪਰਸੋਂ ਛੋਟੀ ਜਿਹੀ ਗੱਲ ਦੱਸਦਾ ਤੁਹਾਨੂੰ, ਪਰਸੋਂ ਇੱਥੇ ਛੋਟੀ ਜਿਹੀ ਇੱਕ ਮੀਟਿੰਗ ਕਰਨੀ ਸੀ। ਜਿਵੇਂ ਮੈਂ ਮੀਟਿੰਗ ਦੇ ਲਈ ਆਉਣ ਲੱਗਿਆ ਤਾਂ ਸੀਆਈ ਵਾਲਿਆਂ ਦੇ ਦੋ ਗੱਡੀਆਂ, ਉਹਨਾਂ ਨੇ ਮੈਨੂੰ ਘਰ ਦੇ ਅੰਦਰ ਨਜ਼ਰਬੰਦ ਕਰ ਲਿਆ। ਲੇਕਿਨ ਉਹਨਾਂ ਨੇ ਇੱਥੇ ਆਉਣ ਤੋਂ ਹੁਣ ਕੀ ਮੈਨੂੰ ਰੋਕ ਲਿਆ? ਫਿਰ ਜਿੰਨਾ ਸਾਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਜੋ ਪਰਚੇ ਕਰਨ ਦੀ ਕੋਸ਼ਿਸ਼ ਕਰਨਗੇ, ਓਨਾ ਹੀ ਅਸੀਂ ਦੱਬ ਕੇ ਇਸ ਅੰਦੋਲਨ ਦਾ ਹਿੱਸਾ ਬਣਾਂਗੇ। ਅਸੀਂ ਸਿਰਫ ਇੰਤਜ਼ਾਰ ਕਰ ਰਹੇ ਹਾਂ ਸਾਡੇ ਵੱਡੇ ਬਜ਼ੁਰਗਾਂ ਦਾ, ਜਿਹੜੇ ਸਾਨੂੰ ਜੋ ਆਦੇਸ਼ ਕਰਨਗੇ ਉਸ ਤੋਂ ਬਾਅਦ ਅਸੀਂ ਉੱਤੇ ਫੁੱਲ ਚੜਾਵਾਂਗੇ।
ਜੀ, thank you. ਔਰ ਇਹ ਸਨ ਜੀ ਸਾਡੇ ਇਸ ਕਿਸਾਨ ਯੂਨੀਅਨ ਦੇ ਜੋ ਇਸ ਧਰਨੇ ਦੇ ਮੁੱਖ ਆਗੂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ ਅਗਰ ਉਹਨਾਂ ਨੇ ਜੋ ਗੱਲਬਾਤ ਕਹੀ ਹੈ ਕਿ ਅਗਰ ਅਠਾਰਾਂ ਤਾਰੀਖ ਦੀ ਜੋ ਮੀਟਿੰਗ ਹੋਣੀ ਹੈ ਉਹਦੇ ਵਿੱਚ ਅਗਰ ਕੋਈ ਰਿਜ਼ਲਟ ਨਿਕਲਦਾ ਹੈ ਤਾਂ ਕੋਈ ਸ਼ਾਇਦ ਮਸਲਾ ਹੱਲ ਹੋ ਸਕਦਾ ਹੈ। ਅਗਰ ਕੋਈ ਸਰਕਾਰ ਇਹਦੇ ਪ੍ਰਤੀ ਕੋਈ ਜਵਾਬਦੇਹ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਧਰਨਾ ਪ੍ਰਦਰਸ਼ਨ ਉਸ ਨੂੰ ਹੋਰ ਉਗਰ ਕੀਤਾ ਜਾਊਗਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।